ਇਹ ਗੱਲ ਚੇਤੇ ਰੱਖਿਓ, ਜੇ Sap ਤੋਂ ਮਣੀ ਲੈਣੀ ਹੈ, ਉਹਦੀ ਧੌਣ ਭੰਨਣੀ ਪੈਂਦੀ ਹੈ। ਜੇ ਖੂਹ ਚੋਂ ਪਾਣੀ ਕੱਢਣਾ ਤਾਂ ਘੜੇ ਦੇ ਗਲੇ ਵਿੱਚ ਰੱਸਾ ਪਾਉਣਾ ਪੈਂਦਾ ਹੈ। ਜੇ ਮਿਰਗ ਦੇ ਕੋਲੋਂ ਕਸਤੂਰੀ ਲੈਣੀ ਹੈ ਤਾਂ ਉਹਨੂੰ ਮਾਰਨਾ ਪੈਂਦਾ ਹੈ। ਜੇ ਤਿਲਾਂ ਦੇ ਵਿੱਚੋਂ ਤੇਲ ਕੱਢਦੇ ਹੋ ਤਾਂ ਉਹਨੂੰ ਪੀੜਨੇ ਪੈਂਦੇ ਨੇ। ਜੇ ਬੇਮੁਖਾਂ ਨੂੰ ਸੋਧਾ ਲਾਉਣਾ ਤਾਂ ਬਿਨਾਂ ਸ਼ਸਤਰਾਂ ਤੋਂ ਸੋਧਾ ਨਹੀਂ ਜੇ ਲੱਗਦਾ। ਅੱਜ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਜਦੋਂ ਦਰਬਾਰ ਦੇ ਵਿੱਚ ਸਜੇ, ਮੀਰੀ ਪੀਰੀ ਦੀਆਂ ਦੋ ਕਿਰਪਾਨਾਂ ਧਾਰਨ ਕੀਤੀਆਂ ਹੋਈਆਂ ਨੇ, ਅਕਾਲ ਤਖਤ ਤੇ ਬੈਠੇ ਨੇ, ਸੰਗਤਾਂ ਦੀਦਾਰੇ ਕਰ ਰਹੀਆਂ ਨੇ। ਕੁਝ ਸ਼ੰਕਾਵਾਦੀਆਂ ਨੇ ਸਵਾਲ ਖੜਾ ਕੀਤਾ ਕਿ ਸ਼ਸਤਰਾਂ ਦੀ ਲੋੜ ਹੈ, ਕਿ ਇੱਕ ਸੰਤ ਨੂੰ ਸ਼ਸਤਰ ਧਾਰਨ ਦੀ ਲੋੜ ਹੈ? ਤਾਂ ਇਸ ਗੱਲ ਦਾ ਜਵਾਬ ਬੜਾ ਸੋਹਣਾ ਸਾਨੂੰ ਮਿਲ ਜਾਂਦਾ ਹੈ ਜਦੋਂ ਆਪਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਪੜ੍ਹਦੇ ਹਾਂ। ਜਿਉ ਮਣ ਕਾਲੇ Sap ਸਿਰ ਹੱਸ ਦੇ।